ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਾਡੇ ਚੈਨਲ ਤੇ ਸਾਰਿਆਂ ਦਾ ਸਵਾਗਤ ਹੈ। ਉਮੀਦ ਹੈ ਕਿ ਤੁਸੀਂ ਵੀ ਸਾਰੇ ਠੀਕ ਹੋਵੋਗੇ, ਅਸੀਂ ਵੀ ਸਾਰੇ ਠੀਕ ਆ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਵੀ ਗਰਮੀ ਬਹੁਤ ਜ਼ਿਆਦਾ ਹੋਈ ਪਈ ਹੈ। ਹੁਣ ਬੱਦਲ ਆ ਰਹੇ ਆ, ਥੋੜਾ ਜਿਹਾ ਮੌਸਮ ਉਹ ਹੋਇਆ।
ਇਹ ਪਤਾ ਵੀ ਆਪਣੇ ਪਊਗਾ ਕਿ ਨਹੀਂ ਪਊਗਾ। ਆਪਣਾ ਗੱਬਾ ਖਾਲੀ ਆਲਾ ਦੁਆਲਾ ਸੁੱਕਾ ਰਹਿ ਗਿਆ, ਸਾਰੀ ਮੀਂਹ ਪੈ ਗਿਆ। ਪਟਿਆਲੇ ਵੀ ਸਵੇਰੇ ਅਰਲੀ ਮਾਰਨਿੰਗ ਬਹੁਤ ਜ਼ਿਆਦਾ ਮੀਂਹ ਪੈ ਰਿਹਾ ਸੀ ਕਹਿੰਦੇ। ਬੱਦਲ ਵੀ ਉੱਧਰੋਂ ਹੀ ਆ ਰਿਹਾ।
ਹੁਣ ਬੱਦਲ ਤਾਂ ਬੜਾ ਸੋਹਣਾ ਆ ਰਿਹਾ, ਹਵਾ ਵੀ ਠੰਡੀ ਠੰਡੀ ਆ ਰਹੀ ਆ।
ਲਾਈਟ ਭੱਜਣ ਤੋਂ ਪਹਿਲਾਂ ਪਹਿਲਾਂ ਟੋਕਾ ਕਰ ਲਈਏ।
ਹਾਂ, ਟੋਕਾ ਕਰ ਲਓ, ਫਿਰ ਸਬਜ਼ੀ ਵੀ ਤੋੜ ਲਈਏ।
ਉਹ ਦੇਖੋ ਕਾਟੋ ਕਿੱਥੇ ਗੱਡੀ, ਉਹ ਦੇਖੋ ਜੀ।
ਅਸੀਸ ਨੇ ਤਾਂ ਸਵੇਰ ਦੇ ਬਾਹਲੇ ਕੰਮ ਕਰੇ ਨੇ। ਅਸੀਸ,
ਅਸੀਂ ਤਾਂ ਮੂੰਹ ਤੇ ਜਿਵੇਂ ਚੋਰ ਲਾ ਕੇ ਆਉਂਦੇ ਹੁੰਦੇ।
ਅਸੀਸ। ਮੂੰਹ ਤੇ ਸਾਰੇ ਤੇ ਸਵਾਹ ਲਾਈ ਫਿਰਦੀ ਐ, ਇੰਨੇ ਕੰਮ ਕਰਦੀ ਐ। ਹੈਂ ਅਸੀਸ?
ਸਾਈਡ ਹੋਵੋ ਅਜ਼ੀਜ਼।
ਭੱਜ ਲੋ, ਭੱਜ ਲੋ, ਭੱਜ ਲੋ ਅਸੀਸ, ਭੱਜ ਲੋ।
ਫਸ ਗਿਆ ਮੈਂ ਰਿਕਸ਼ਾ।
ਕਢਾਵਾਂ? ਨਿਕਲ ਗਿਆ। ਹਾਂਜੀ, ਯਹੀ ਹੈ ਕਿ
ਕਿੱਥੇ ਚਲਾਇਓ?
ਪੱਕੀਆਂ ਜਿਹੀਆਂ ਤਾਂ ਸਾਰੀਆਂ ਬਾਹਰ ਮਾਰਿਓ। ਉਧਰ ਦੇਖਾਂ ਤੋਰੀਆਂ ਦੀ ਬੇਲ ਫੋਲ ਕੇ, ਉਧਰ ਕੋਈ ਤੋਰੀ ਤਾਂ ਨਹੀਂ ਲੱਗੀ ਹੋਈ।
ਦੇਖ ਲਓ, ਦੇਖ ਲਓ।
ਆ ਇੱਧਰਲੀਆਂ ਤੇ ਤਾਂ ਕੱਚੀਆਂ ਹੋਣਗੀਆਂ, ਇੱਧਰੋਂ ਤਾਂ ਮੈਂ ਉੱਧਰ ਵੱਡੀਆਂ ਸਾਰੀਆਂ ਤੋੜਤੀਆਂ ਸੀਗੀਆਂ। ਬਾਹਲਾ ਹੀ ਗਾਹ ਜਿਹਾ ਪੈ ਗਿਆ ਉਰੇ ਤਾਂ। ਆ ਕੱਦੂਆਂ ਦੀ ਬੇਲ ਨੂੰ ਕੁਛ ਲੱਗਦਾ ਹੈ ਨਹੀਂਗਾ, ਗਾਹ ਬਥੇਰਾ ਪਾਈ ਜਾਂਦੀ ਆ। ਤੂੰ ਫੇਰ ਆ ਗਿਆ ਅਸੀਸ। ਤੂੰ ਪੁੱਤ ਉਰੇ ਕੀ ਕਰਨਾ ਨਾ, ਵਿੱਚ ਤੇਰੇ ਕੰਡ ਲੜੂਗੀ। ਹਟਦਾ ਤਾਂ ਨਹੀਂ ਅਸੀਸ ਤੂੰ? ਗਿਰੇਗਾ। ਮਿਰਚਾਂ ਨੇ ਇਹ, ਮਿਰਚਾਂ।
ਪਤਾ ਕਿੰਨੀ ਕੰਡ ਆ ਇਹਨਾਂ 'ਚ, ਤੂੰ ਵੜੀ ਜਾਂਦਾ ਵਿੱਚ ਆ ਕੇ, ਸਾਡੇ ਹੀ ਲੜਦੀ ਐ ਇੰਨੀ। ਲਿਆਓ, ਮੈਨੂੰ ਫੜਾ ਦਿਓ। ਇੱਥੇ ਤਾਂ ਹੇਠਾਂ ਜੇ ਕੁਛ ਹੋਊਗਾ ਵੀ ਤਾਂ ਵੀ ਨਹੀਂ ਦਿਖਣਾ ਹੈਗਾ, ਇੰਨਾ ਬੇਲਾਂ ਨੇ ਗਾਹ ਪਾਇਆ ਹੋਇਆ। ਆ ਫੁੱਲ ਆ ਰਹੇ ਨੇ ਤੋਰੀਆਂ ਦੀ ਵੇਲ ਨੂੰ ਹੁਣ।
ਉਹ ਕਿੱਥੇ ਗਈ?
ਆ ਫਿਰਦੀ ਆ। ਅਸੀਸ, ਆ ਜਾਓ ਪੁੱਤ। ਆ ਜਾਓ, ਆ ਜਾਓ ਅਸੀਸ। ਪੁੱਤ, ਖੰਡਾਈਂ ਨਾ ਹੁਣ ਇਹਨਾਂ ਨੂੰ, ਆਪਾਂ ਸਬਜ਼ੀ ਬਣਾਉਣੀ ਹੈ ਇਹਨਾਂ ਦੀ। ਸਬਜ਼ੀ, ਸਬਜ਼ੀ, ਸਬਜ਼ੀ ਬਣਾਵਾਂਗੇ ਸਬਜ਼ੀ। ਹੈਗੀ ਆ ਕੋਈ ਕੱਚੀ ਕਿ ਪੱਕੜੇ ਨੇ? ਸਾਰੀਆਂ ਪੱਕੀਆਂ ਹੀ ਨੇ ਕਿ ਇੱਥੇ ਹੈਗੀ ਆ ਕੋਈ ਕੱਚੀ? ਇੱਥੇ ਤਾਂ ਮੈਨੂੰ ਲੱਗਦਾ ਸਾਰੀਆਂ ਪੱਕੀਆਂ ਹੀ ਨੇ।
ਤੋਰੀ ਦੇਖੀ ਸੀ।
ਤੋਰੀ ਕਿੱਥੇ ਦੇਖੀ ਸੀ?
ਉਰੀ ਦੇਖੀ ਸੀ।
ਕੰਧ ਤੇ ਦੇਖੀ ਸੀ? ਹੁਣ ਦਿਖਦੀ ਨਹੀਂ। ਉਧਰੋਂ ਦੇਖੀ ਹੋਣੀ ਆ ਤੁਸੀਂ ਨੇ, ਹੈਂ? ਇੱਥੇ ਉਹ ਸੋਟੀ ਫੜਾਵਾਂ ਇੱਕ। ਦੇਖਿਓ, ਆਹ ਲਾਲ ਲਾਲ ਜਿਹੇ ਜੀ ਜੇ ਕਿੰਨੇ ਨੇ ਉਹ ਉੱਪਰ। ਅਸੀਸ, ਨੋ ਪੁੱਤ, ਨਾ ਖੰਡਾਓ। ਆ ਬੂਟੇ ਤੋਂ ਉੱਦੇ ਮੈਂ ਤੋੜੀਆਂ ਨਹੀਂ ਤੀਆਂ ਪੱਕੀਆਂ ਜੀਆਂ। ਇੱਧਰਲਿਆਂ ਤੋਂ ਤੋੜ ਗਈ ਸੀਗੀ, ਪੱਕੀਆਂ 'ਚ ਫਿਰ ਪਤਾ ਹੀ ਨਹੀਂ ਲੱਗਦਾ ਹੈਗਾ।
ਪਿੰਡ ਅੱਜ ਸਾਡਾ ਬਦਲਿਆ ਪਿਆ ਛਾਉਣੀ 'ਚ। ਆ ਉੱਪਰੋਂ ਟੈਰਿਸ ਤੋਂ ਸਿਰਫ ਇੰਨਾ ਕੁ ਦਿਖ ਰਿਹਾ। ਪੁਲਿਸ ਏ ਪੁਲਿਸ ਆ, ਲੇਡੀ ਪੁਲਿਸ ਵੀ ਆ। ਪੰਚਾਇਤੀ ਜ਼ਮੀਨ ਦੀ ਬੋਲੀ ਆ, ਉਹਦੇ ਕਰਕੇ ਅਫਸਰ ਆਏ ਨੇ, ਉਹ ਬੋਲੀ ਕਰਾ ਕੇ ਜਾਣਗੇ ਜੀ।
ਰੱਖੜੀਆਂ ਲੈ ਕੇ ਆਂਦੀਆਂ ਸੀਗੀਆਂ।
ਅਸੀਸ ਨੂੰ ਜ਼ਿਆਦਾ ਜਲਦੀ ਹੈ ਵਿੱਚ ਪਾਉਣ ਦੀ। ਹੈ ਅਸੀਸ? ਲਓ, ਅਸੀਸ ਨੂੰ ਖੰਨਾ ਘੁਮਾ ਕੇ ਲੈ ਕੇ ਆਈਏ। ਹੈ ਅਸੀਸ?
ਖੰਨੇ ਘੁੰਮਦੇ ਰਹਿੰਦਾ ਅਸੀਸ ਤਾਂ।
ਅਸੀਸ ਨੇ ਖੰਨਾ ਘੁੰਮ ਕੇ ਆਉਣਾ।
ਆਪਾਂ ਘੁੰਮਦੇ ਤਾਂ ਅਸੀਸ ਘੁੰਮਦਾ ਰਹਿੰਦਾ।
ਕਿਹਦੇ ਦੇਖਣੇ ਆ ਟੀ-ਸ਼ਰਟ? ਕੀ ਲੈ ਕੇ ਆਏ ਆਪਾਂ?
ਮਾਮੂ ਲਈ ਸ਼ਾਪਿੰਗ ਕਰਕੇ ਆਏ ਅਸੀਸ ਤੇ ਹੁਣ ਆਪਾਂ ਦਿਖਾਉਣੇ ਆ ਬਾਕੀ ਸਭ ਨੂੰ ਵੀ।
ਦੇਖੋ ਅਸੀਸ ਤਾਂ ਕਿਵੇਂ ਲਈ ਆਉਂਦਾ। ਲੈ ਕੇ ਆਓ ਪੁੱਤ, ਆਜੋ ਲੈ ਆਓ, ਦੇਖੀਏ, ਨਾਲੇ ਮਾਮੂ ਨੂੰ ਫੋਟੋ ਭੇਜੀਏ।
ਲਓ, ਉਰੇ ਰੱਖ ਲਓ, ਬੈੱਡ ਤੇ ਰੱਖ ਲਓ, ਆਜੋ ਆ ਬੈੱਡ ਤੇ ਰੱਖ ਲਓ। ਚਲੋ ਹਰਜੀਤ ਵੀ ਹੈਲਪ ਕਰੋ ਅਸੀਸ ਦੀ। ਓਏ, ਹੈਲਪ ਕਰ ਦੋ ਵਿਚਾਰੀ ਦੀ। ਚੱਲ ਚੱਲ, ਹੁਣ ਪਏ ਡੱਬੇ ਟੁੱਟ ਜਾਣ ਕਹਿ ਹੁਣ।
ਲਿਆਓ, ਮੈਂ ਹੈਲਪ ਕਰਾਂ ਪੁੱਤ, ਲਿਆਓ। ਚਲੋ ਚੱਕੋ ਇੱਕ ਪਾਸਿਓਂ ਤੁਸੀਂ, ਇਧਰੋਂ ਤੁਸੀਂ ਚੱਕੋ, ਚੱਕੋ ਇਧਰੋਂ। ਏ ਏ ਓ ਬੜੇ।
ਖੋਲੋ ਵੀ ਹੁਣ, ਦੇਖੋ ਨਾਲੇ ਤੁਸੀਂ ਆਪ ਆਪਣੇ ਡਾਊਟ ਕਲੀਅਰ ਕਰੋ।
ਅਸੀਸ ਦੱਸੂਗਾ ਕਿਵੇਂ ਨੇ। ਦੇਖੋ ਅਸੀਸ, ਸੋਹਣੀ ਆ? ਕਹਿੰਦੀ ਨਾ।
ਸੋਹਣੀ ਆ ਪੁੱਤ।
ਕਹਿੰਦੀ ਨਾ।
ਚਲੋ ਦੂਜੀ ਪੇਅਰ ਕੱਢੋ।
ਛੱਡ ਦਿਓ। ਦੇਖਿਓ।
ਸੋਹਣੀ ਆ ਜੁੱਤੀ ਤਾਂ।
ਹਾਂ ਹਾਂ, ਸੋਹਣੀ ਆ, ਉਹ ਨਹੀਂ ਸੋਹਣੀ। ਇਹਨੂੰ ਕਹਿੰਦੀ ਹਾਂ ਸੋਹਣੀ ਆ ਉਹਨੂੰ।
ਆਹ ਦੇਖ ਲਓ ਅਸੀਸ ਹੁਣ।
ਨਾਲੇ ਆਪਾਂ
ਲਿਫਾਫੇ ਤਾਂ ਆਪਾਂ ਕੱਢਣੇ ਹੀ ਆ।
ਗੌਰ ਨਾਲ ਆ ਐਨ ਪਿਆ ਹਨਾ ਉਹ। ਕੈੜਾ ਕੈੜਾ।
ਫਿਰ ਇਹ ਉਹ ਆ ਗੀਜ਼ਾ ਸੌਰੀ, ਪੇਪਰ ਕਾਟਨ।
ਅੱਗੇ ਤੁਸੀਂ ਜਿਹੜਾ ਕਹਿ ਕੇ ਲੈ ਕੇ ਆਏ ਸੀ, ਉਹ ਨਹੀਂ ਸੀ ਪੂਰਾ ਹਨਾ?
ਉਹ ਮੈਂ ਕਿੱਥੋਂ ਲੈ ਕੇ ਆਇਆ ਸੀਗਾ? ਮੈਂ ਤਾਂ ਲੈ ਕੇ ਨਹੀਂ ਆਇਆਗਾ।
ਲੈ ਕੇ ਆਏ ਸੀ, ਉਹਨਾਂ ਦੇ ਹੀ ਲੈ ਕੇ ਆਏ ਸੀਗੇ, ਆਪਣੇ ਕੱਪੜੇ ਵਾਲਿਆਂ ਦੇ।
ਅੱਛਾ।
ਲੈ ਕੇ ਆਏ ਸੀ ਤੁਸੀਂ ਪੇਪਰ ਕਾਟਨ ਕਹਿ ਕੇ, ਜਦ ਮੇਰੇ ਸੂਟ ਲੈ ਕੇ ਆਏ ਸੀ ਨਾ, ਜਦ ਲੈ ਕੇ ਆਏ ਸੀਗੇ।
ਚਲੋ, ਪੂਰਾ ਕਾਹਨੂੰ ਖੋਲਦੇ ਹੋ?
ਮੈਂ ਹੀ ਦੇਖਣਾ ਵੀ ਕਿੰਨਾ ਕੁ ਉਹ ਬਣਿਆ ਹੋਇਆ।
ਉਹ ਤਾਂ ਕੋਈ ਨਾ, ਮੈਂ ਆਪਣੀ ਟਰਾਈ ਕਰਕੇ ਦਿਖਾ ਦਿਆਂ, ਤੈਨੂੰ ਪਤਾ ਲੱਗ ਜਾਣਾ। ਐਨ ਆ ਜਾਣਾ, ਸਹੀ ਹੈ ਨਾਪ ਪੂਰਾ ਐਨ।
ਫੇਰ ਤਾਂ ਅਸੀਸ ਨੋ, ਉਹ ਤਾਂ ਮਾਮੂ ਦੇ ਕੱਪੜੇ ਖਰਾਬ ਹੋ ਜਾਣਗੇ।
ਅਸੀਸ ਨੇ ਖਰਾਬ ਕਰ ਦੇਣਾ।
ਮਾਮੂ ਕੀ ਕਹੂਗਾ? ਕਹੂਗਾ ਮੇਰੇ ਕੱਪੜੇ ਖਰਾਬ ਕਰਤੇ। ਆ ਦੇਖਿਓ, ਜਿੱਥੇ ਤੈਅ ਲੱਗੀ ਵੀ ਹੋਊ ਕੱਪੜੇ ਦੀ, ਉੱਕਣੇ ਹੋਈ ਪਈ ਹੈ ਇਹਦੇ 'ਚ। ਉਹ ਪਰ ਇਹਦੇ 'ਚ
ਇਹ ਖੜਮਾ ਰਹਿੰਦਾ ਹੁੰਦਾ।
ਹਾਂ, ਜਿਵੇਂ ਕਾਟਨ ਦੇ ਉਹ ਇਕੱਠੇ ਜਿਹੇ ਹੋ ਜਾਂਦੇ ਨੇ, ਉਹ ਵਾਲੇ ਵਲ ਨਹੀਂ ਪੈਂਦੇ ਇਹਦੇ 'ਚ।
ਅਸੀਸ, ਖਰਾਬ ਨਹੀਂ ਕਰਨੀ ਸ਼ਰਟ ਪੈਕਿੰਗ।
ਕਿਵੇਂ ਇਕੱਠਾ ਕਰਿਆ ਹੋਇਆ ਸੀ ਐਂ?
ਐਵੇਂ।
ਆਹ ਸ਼ਰਟ ਹੋ।
ਆ ਕੋਟ ਪੈਂਟ।
ਆ ਹੈਂਗਰ ਨਹੀਂ ਜਾਣ ਦੇਣਾ ਹਨਾ, ਕਵਰ ਕਵਰ ਹੀ ਜਾਊ ਕੱਲਾ, ਕਵਰ ਦਾ ਵੀ ਵਜ਼ਨ।
ਇੱਧਰ ਦੇਖ ਲਓ ਕੀ ਹੋ ਰਿਹਾ।
ਕਵਰ ਉਹ ਨਹੀਂ ਹੈਗਾ।
ਕੀ ਨਹੀਂਗਾ?
ਹਲਕਾ ਨਹੀਂ ਹੈਗਾ, ਕਵਰ ਹੈਵੀ ਆ।
ਫੇਰ ਟੇਲਰ ਕਿਹਦਾ ਏ?
ਅੱਛਾ, ਇਹ ਵੀ ਫਰਕ ਆ ਨਾ।
ਹਾਂ।
ਲਓ ਜੀ, ਕੋਟ ਪੈਂਟ ਤਾਂ ਪੂਰਾ ਜਾ ਚੁੱਕਾ ਹੈ।
ਚਲੋ ਜੀ, ਅਸੀਸ ਹੁਣ ਵੀਡੀਓ the and ਕਰ ਦੋ, ਸਤਿ ਸ਼੍ਰੀ ਅਕਾਲ ਬੁਲਾ ਦੋ। ਹਾਂਜੀ, ਕਹਿ ਮਿਲਦੇ ਕੱਲ੍ਹ ਨੂੰ ਨਵੀਂ ਵੀਡੀਓ 'ਚ।
ਦੇਖਣਾ।
ਠੀਕ ਹੈ ਜੀ, ਦੇਖ ਲਓ, ਦੇਖ ਲਓ। ਚਲੋ ਜੀ, ਅਸੀਂ ਵੀਡੀਓ ਦਾ ਕਰਦੇ ਹਾਂ ਐਂਡ ਉਰੀ ਤੇ ਮਿਲਦੇ ਆ ਕੱਲ੍ਹ ਨੂੰ ਨਵੀਂ ਵੀਡੀਓ। ਸਾਡੀ ਵੀਡੀਓ ਚੰਗੀ ਲੱਗਦੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ।